ਇੱਕ ਗਿੱਲ ਰੋਡ ਲੁਧਿਆਣਾ ਤੇ ਸਕੂਟਰ ਮਾਰਕੀਟ ਔਰ ਇੱਕ ਖੋਖਾ ਮਾਰਕੀਟ ਸੀਗੀ IT building ਸਾਹਮਣੇ। ਇਹਨਾਂ ਦੇ ਰਿਗਾਰਡਿੰਗ ਜਿਹੜੀ ਮਾਨਯੋਗ ਹਾਈ ਕੋਰਟ 'ਚ ਰਿਟ ਪਟੀਸ਼ਨ ਚੱਲ ਰਹੀਆਂ ਸੀਗੀਆਂ। 2010 ਵਿੱਚ ਇਹ ਰਿਟ ਪਟੀਸ਼ਨ ਹੋਈਆਂ ਸੀਗੀਆਂ। ਉਹਦੇ ਬੇਸਿਸ ਤੇ ਫਿਰ ਕਾਰਪੋਰੇਸ਼ਨ ਵੱਲੋਂ ਇੱਕ ਪਾਲਿਸੀ ਬਣਾ ਕੇ ਇਸ ਨੂੰ ਸਕੂਟਰ ਮਾਰਕੀਟ ਜਿਹੜੀ ਸੀਗੀ, ਇਹਨੂੰ ਸ਼ਿਫਟ ਕੀਤਾ ਗਿਆ ਸੀਗਾ ਬੱਸ ਸਟੈਂਡ ਦੇ ਲਾਗੇ। ਉੱਥੇ ਇਹਨਾਂ ਨੇ ਦੁਕਾਨਾਂ ਵਗੈਰਾ ਬਣਾ ਦਿੱਤੀਆਂ ਸੀਗੀਆਂ। ਉਹਦੇ 'ਚ ਕਈ ਲੋਕ ਸੀਗੇ, ਉਹਨਾਂ ਨੂੰ ਦੁਕਾਨਾਂ ਵਗੈਰਾ ਨਹੀਂ ਮਿਲੀਆਂ ਸੀ। ਇੱਕ ਵਿਨੈ ਕੁਮਾਰ ਹੈ, ਉਹਨੇ ਫਿਰ ਇੱਕ ਰਿਟ ਪਟੀਸ਼ਨ ਹਾਈ ਕੋਰਟ 'ਚ ਕੀਤੀ ਸੀਗੀ ਔਰ 2013 ਵਿੱਚ ਉਹਦਾ ਕਹਿਣਾ ਸੀ ਮੈਨੂੰ ਸ਼ਾਪ, ਉਹਦੀ ਵੀ ਸ਼ਾਪ ਸੀਗੀ ਗਿੱਲ ਰੋਡ ਤੇ, ਮੈਨੂੰ ਮਿਲੀ ਨਹੀਂ। ਉਹਦੇ ਰਿਗਾਰਡਿੰਗ ਮਾਨਯੋਗ ਹਾਈ ਕੋਰਟ 'ਚ ਸੁਣਵਾਈ ਚੱਲ ਰਹੀ ਸੀ ਔਰ ਹਾਈ ਕੋਰਟ 'ਚ ਫਿਰ ਉਹਦੇ ਜਵਾਬ ਤਲਬੀ ਹੋ ਰਹੀ ਸੀਗੀ ਕਾਰਪੋਰੇਸ਼ਨ ਤੋਂ। ਫਿਰ ਕਰੀਬ 6-7 ਮਹੀਨੇ ਤੋਂ ਇਸ ਦੀ ਜਾਂਚ ਵਿਜੀਲੈਂਸ ਨੂੰ ਸੌਂਪਤੀ ਗਈ ਸੀ ਹਾਈ ਕੋਰਟ ਵੱਲੋਂ ਔਰ ਇਹ ਹਾਈ ਕੋਰਟ ਨੇ ਵਿਜੀਲੈਂਸ ਦੀ ਰਿਪੋਰਟ ਮੰਗੀ ਸੀਗੀ। ਇਹਦੇ ਵਿੱਚ ਪਾਲਿਸੀ ਚੈੱਕ ਕੀਤੀ ਜਾਵੇ, ਪਾਲਿਸੀ ਕਿਸ ਆਧਾਰ ਤੇ ਬਣੀ ਹੈ, ਕਿਵੇਂ ਬਣੀ ਹੈ। ਔਰ ਇਹ ਜਿਹੜੀ ਪਾਲਿਸੀ ਹੈਗੀ ਹੈ ਸਕੂਟਰ ਮਾਰਕੀਟ ਵਾਲੀ, ਇਹਦੇ 'ਚ ਅਸੀਂ ਮੰਗ ਰਹੇ ਸੀਗੇ ਕਾਰਪੋਰੇਸ਼ਨ ਤੋਂ ਵਾਰ-ਵਾਰ, ਉਹ ਪਾਲਿਸੀ ਮਿਲ ਨਹੀਂ ਰਹੀ। ਔਰ ਲਾਸਟ ਇੱਕ ਤਰੀਕ ਸੀਗੀ 28/8/24 ਨੂੰ ਮਾਨਯੋਗ ਹਾਈ ਕੋਰਟ ਨੇ ਫਿਰ ਇਹਦੇ ਬਾਰੇ ਕਿਹਾ ਸੀ ਵੀ ਜੇ ਪਾਲਿਸੀ ਨਹੀਂ ਦਿੱਤੀ ਜਾਂਦੀ, ਡਾਕੂਮੈਂਟ ਵਗੈਰਾ ਜਿਹੜੇ ਹੈਗੇ ਨੇ ਵਿਦਇਨ 7 ਡੇਜ਼, ਤਾਂ ਇਹਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾਵੇ। ਉਹ 7 ਦਿਨ ਬੀਤ ਜਾਣ ਦੇ ਬਾਵਜੂਦ ਵੀ ਨਹੀਂ ਮਿਲੀ ਸੀ ਔਰ ਇਹਨਾਂ ਦੀ ਰਿਪੋਰਟ ਆ ਗਈ ਸੀਗੀ ਕਾਰਪੋਰੇਸ਼ਨ ਤੋਂ ਔਰ ਉਹਦੇ ਬੇਸਿਸ ਤੇ ਫਿਰ ਇਹਦੀ ਜਾਂਚ ਕੀਤੀ ਹੈ। ਡੀਐਸਪੀ ਵਿਨੋਦ ਸਾਡੇ ਯੂਨਿਟ 'ਚ ਲੱਗੇ ਨੇ, ਉਹ ਸਾਰੀ ਰਿਪੋਰਟ ਬਣਾ ਕੇ ਫਿਰ ਇਹ ਸਾਹਮਣੇ ਗੱਲ ਆਈ ਵੀ ਇੱਕ ਅਜੇ ਕੁਮਾਰ ਲਾ ਬ੍ਰਾਂਚ ਵਿੱਚ ਲੱਗਾ ਹੋਇਆ ਕਲਰਕ ਔਰ ਇੱਕ ਲਖਵੀਰ ਸਿੰਘ ਹੈ ਤਹਿਬਾਜੀ ਬ੍ਰਾਂਚ ਵਿੱਚ, ਇਹਨਾਂ ਦੋਨਾਂ ਦਾ ਕਸੂਰ ਪਾਇਆ ਗਿਆ। ਔਰ ਜਿਹੜਾ ਲਖਵੀਰ ਸਿੰਘ ਸੀ, ਇਹਨੇ ਪਹਿਲਾਂ ਹੀ ਫੋਟੋ ਸਟੇਟ ਵਗੈਰਾ ਪਾਲਿਸੀ ਦੀ ਕਰਾ ਕੇ ਰੱਖੀ ਹੋਈ ਸੀਗੀ ਔਰ ਲਾਸਟ ਜਿਹੜੀ ਮੂਵਮੈਂਟ ਆ ਉਹ ਅਜੇ ਕੁਮਾਰ ਦੇ ਕੋਲ ਪਾਈ ਗਈ ਹੈ ਅੱਗੋਂ। ਇਸ ਕਰਕੇ ਇਹ ਜਿਹੜੇ ਦੋਨੇ ਹੀ ਮੁੱਢਲੀ ਤਫਤੀਸ਼ ਤੇ ਦੋਸ਼ੀ ਪਾਏ ਗਏ ਔਰ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਔਰ ਅੱਜ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਕੱਲ੍ਹ ਨੂੰ ਉਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ। ਬਾਕੀ ਤਫਤੀਸ਼ ਜਾਰੀ।
ਤੇ ਜਿਹੜੀ ਰਿਪੋਰਟ ਹੈਗੀ ਆ, ਹੁਣ ਪੇਸ਼ ਤੁਹਾਨੂੰ ਪੇਸ਼ ਕਰ ਦਿੱਤੀ ਗਈ ਹੈ ਜੀ ਤੁਹਾਡੇ ਕੋਲ?
ਨਹੀਂ, ਦੇਖੋ, ਉਹਦੀ ਜਿਹੜੀ ਪਾਲਿਸੀ ਦੇ ਰਿਗਾਰਡਿੰਗ ਸਾਰੀ ਉਹਦੀ ਇਨਕੁਆਇਰੀ ਚੱਲ ਰਹੀ ਹੈ, ਉਹ ਇਨਕੁਆਇਰੀ ਜਿਹੜੀ ਅੰਡਰ ਪ੍ਰੋਸੈਸ ਹੈ। ਬਾਕੀ ਜਿਹੜੀ ਪਾਲਿਸੀ ਹੈ, ਓਰੀਜਨਲ ਡਾਕੂਮੈਂਟ ਜਿਹੜਾ ਸਾਨੂੰ ਚਾਹੀਦਾ, ਉਹ ਸਾਨੂੰ ਅਜੇ ਤੱਕ ਨਹੀਂ ਮਿਲਿਆ। ਇਸੇ ਕਰਕੇ ਹੀ ਮੁਕੱਦਮਾ ਦਰਜ ਹੋਇਆ।
ਗਾਰਡ ਜਾਣ
ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ, ਇਸੇ ਚੀਜ਼ ਨੂੰ ਸਾਰਾ ਐਗਜ਼ਾਮਿਨ ਕੀਤਾ ਜਾਏਗਾ। ਬਾਕੀ ਹੋਰ ਵੀ ਜੇ ਇਹ 'ਚ ਕੋਈ ਦੋਸ਼ੀ ਪਾਇਆ ਜਾਂਦਾ, ਉਹਦੇ ਬਾਰੇ ਵੈਰੀਫਾਈ ਕਰਕੇ ਕਾਰਵਾਈ ਕੀਤੀ ਜਾਏਗੀ।
ਰਿਮਾਂਡ ਲਿੱਤਾ ਗਿਆ ਜੀ?
ਕੱਲ੍ਹ ਨੂੰ ਅਦਾਲਤ 'ਚ ਪੇਸ਼ ਕਰਨਾ ਇਹਨਾਂ ਨੂੰ, ਕੱਲ੍ਹ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਏਗੀ।